ਇਹ ਹੈ ਪਿੰਡ ਦੇ ਬਾਹਰ-ਬਾਹਰ ਬਣੀ ਹੋਈ ਇੱਕ ਬੜੀ ਹੀ ਪੁਰਾਤਨ ਜਿਹੀ ਹਵੇਲੀ। ਇਸ ਹਵੇਲੀ ਦੇ ਲਾਗੇ ਹੀ ਪੈਂਦੇ ਪਿੰਡ 'ਚ ਇੱਕ ਛੋਟੀ ਜਿਹੀ ਕੁੜੀ ਰਹਿੰਦੀ ਸੀ। ਉਸ ਕੁੜੀ ਦਾ ਨਾਮ ਸੀ ਚੰਨੀ। ਚੰਨੀ ਦੀ ਉਮਰ ਕੇਵਲ 8 ਕੁ ਵਰ੍ਹਿਆਂ ਦੀ ਸੀ। ਪੜ੍ਹਾਈ ਲਿਖਾਈ ਨੂੰ ਤਾਂ ਚੰਨੀ ਬੇਹੱਦ ਹੁਸ਼ਿਆਰ ਸੀ, ਪਰ ਥੋੜ੍ਹੀ ਜਿਹੀ ਡਰਪੋਕ ਸੀ। ਜੇ ਕਿਤੇ ਰਾਤ ਨੂੰ ਘਰੇ ਬੱਤੀ ਚਲੇ ਜਾਣੀ ਤਾਂ ਚੰਨੀ ਨੇ ਡਰਦੀ ਮਾਰੀ ਨੇ ਆਪਣੀ ਮਾਂ ਨੂੰ ਆਵਾਜ਼ਾਂ ਮਾਰਨ ਲੱਗ ਪੈਣਾ, "ਮਾਂ, ਮਾਂ, ਮੇਰੇ ਕੋਲ ਆ ਜਾ, ਮੈਨੂੰ ਡਰ ਲੱਗਦਾ ਪਿਆ।" ਚੰਨੀ ਦੀ ਮਾਂ ਨੇ ਬਥੇਰਾ ਹੱਸ ਕੇ ਸਮਝਾਉਣਾ ਕਿ ਪੁੱਤ, ਡਰ ਸਿਰਫ ਸਾਡੇ ਦਿਮਾਗ 'ਚ ਹੁੰਦਾ। ਪਰ ਚੰਨੀ ਦੇ ਦਿਮਾਗ 'ਚੋਂ ਡਰ ਨਾਂ ਦੀ ਸ਼ੈ ਖਤਮ ਨਹੀਂ ਸੀ ਹੋ ਰਹੀ। ਉਹਨੇ ਅੱਗਿਓਂ ਸਿਰਫ ਸਿਰ ਹਿਲਾ ਦੇਣਾ। ਪਿੰਡ ਦੇ ਬਾਹਰ-ਬਾਹਰ ਬਣੀ ਉਸ ਹਵੇਲੀ ਦੇ ਸਬੰਧ 'ਚ ਪਿੰਡ ਦੇ ਬੱਚਿਆਂ ਵਿੱਚ ਆਮ ਕਰਕੇ ਇੱਕ ਚਰਚਾ ਛਿੜੀ ਰਹਿੰਦੀ ਸੀ ਕਿ ਰਾਤ ਨੂੰ ਉੱਥੇ ਚੀਕਾਂ ਸੁਣਾਈ ਦਿੰਦੀਆਂ ਨੇ। ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਘਰ ਕੀਤੀ ਹੋਈ ਸੀ ਕਿ ਉੱਥੇ ਕੋਈ ਭੂਤ ਰਹਿੰਦਾ। ਇੱਕ ਦਿਨ ਸਕੂਲ ਦੇ ਵਿੱਚ ਮਾਸਟਰ ਜੀ ਨੇ ਵੀ ਬੱਚਿਆਂ ਨੂੰ ਸਮਝਾਇਆ ਕਿ ਬੱਚਿਓ, ਭੂਤ ਸਿਰਫ ਕਹਾਣੀਆਂ ਦੇ ਵਿੱਚ ਹੁੰਦੇ ਨੇ, ਅਸਲ ਜ਼ਿੰਦਗੀ ਦੇ ਵਿੱਚ ਨਹੀਂ। ਜੋ ਡਰਾਉਣਾ ਲੱਗਦਾ ਹੈ, ਉਹ ਕੇਵਲ ਤੇ ਕੇਵਲ ਸਾਡੇ ਮਨ ਦਾ ਡਰ ਹੁੰਦਾ। ਪਰ ਚੰਨੀ ਨੂੰ ਇਹ ਗੱਲ ਸਮਝ ਨਹੀਂ ਸੀ ਆ ਰਹੀ। ਡਰ ਨਾਂ ਦੀ ਸ਼ੈ ਹਾਲੇ ਵੀ ਉਹਦੇ ਜ਼ਿਹਨ ਦੇ ਵਿੱਚ ਪਈ ਹੋਈ ਸੀ। ਇੱਕ ਦਿਨ ਸਕੂਲੋਂ ਛੁੱਟੀ ਵੇਲੇ ਚੰਨੀ ਦੇ ਸਾਥੀ ਸੁੱਖੇ ਅਤੇ ਦਰਸ਼ਪ੍ਰੀਤ ਕੌਰ ਨੇ ਨੌਟੰਕੀ ਕੀਤੀ। ਦਰਸ਼ਪ੍ਰੀਤ ਕਹਿਣ ਲੱਗੀ, "ਚੰਨੀ, ਜੇ ਤੂੰ ਨਿਡਰ ਬਣਨਾ ਚਾਹੁੰਦੀ ਐ ਤਾਂ ਰਾਤ ਨੂੰ ਚੱਲ ਆਪਾਂ ਹਵੇਲੀ ਦੇਖਣ ਚੱਲੀਏ।" ਸੁੱਖੇ ਨੇ ਵੀ ਹੱਸਦਿਆਂ ਹੋਇਆਂ ਕਿਹਾ, "ਹਾਂ ਹਾਂ, ਉੱਥੇ ਤਾਂ ਰਾਤ ਨੂੰ ਕਾਲਾ ਸਾਇਆ ਵੀ ਨਜ਼ਰ ਆਉਂਦਾ।" ਪਹਿਲਾਂ ਤਾਂ ਚੰਨੀ ਡਰ ਗਈ, ਪਰ ਫਿਰ ਉਹਨੂੰ ਆਪਣੀ ਮਾਂ ਦੀ ਗੱਲ ਚੇਤੇ ਆ ਗਈ ਕਿ ਡਰ ਸਿਰਫ ਸਾਡੇ ਦਿਮਾਗ ਦੇ ਵਿੱਚ ਹੁੰਦਾ। ਫਿਰ ਚੰਨੀ ਨੇ ਵੀ ਹੌਸਲਾ ਜਿਹਾ ਕਰਕੇ ਹਾਂ ਕਰ ਦਿੱਤੀ। ਅਗਲੀ ਰਾਤ ਚੰਨੀ, ਦਰਸ਼ਪ੍ਰੀਤ ਤੇ ਸੁੱਖਾ ਆਪੋ ਆਪਣੇ ਹੱਥਾਂ ਦੇ ਵਿੱਚ ਮਸ਼ਾਲਾਂ ਲੈ ਕੇ ਹਵੇਲੀ ਵੱਲ ਨੂੰ ਤੁਰ ਪਏ। ਰਸਤੇ ਵਿੱਚ ਚੰਨੀ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕ ਰਿਹਾ ਸੀ। ਹਵੇਲੀ ਦੇ ਗੇਟ ਨੂੰ ਖੋਲ੍ਹ ਕੇ ਉਹ ਅੰਦਰ ਚਲੇ ਗਏ। ਅੰਦਰ ਐਨ ਪੂਰੀ ਤਰ੍ਹਾਂ ਸੰਨਾਟਾ ਛਾਇਆ ਹੋਇਆ ਸੀ। ਅੰਦਰਲੇ ਪਾਸਿਓਂ ਟੁੱਟੀ ਹੋਈ ਹਵੇਲੀ ਤੇ ਧੂੜ ਦੇ ਨਾਲ ਭਰੇ ਹੋਏ ਹਾਲ ਨੂੰ ਵੇਖ ਕੇ ਚੰਨੀ ਪੂਰੀ ਤਰ੍ਹਾਂ ਘਾਬਰੀ ਪਈ ਸੀ। ਅਚਾਨਕ ਠਕ ਠਕ ਦੀ ਆਵਾਜ਼ ਆਈ। ਤਿੰਨੋਂ ਜਣੇ ਡਰ ਗਏ। ਫਿਰ ਇੱਕ ਕਾਲੇ ਜਿਹੇ ਰੰਗ ਦਾ ਸਾਇਆ ਭੱਜਦਾ ਹੋਇਆ ਨਜ਼ਰ ਆਇਆ। ਤਿੰਨੋਂ ਜਣੇ ਚੀਖੇ, "ਭੂਤ, ਭੂਤ!" ਤੇ ਫਟਾਫਟ ਹਵੇਲੀ ਚੋਂ ਬਾਹਰ ਨਿਕਲ ਆਏ।
ਚੰਨੀ ਘਰ ਆਣ ਕੇ ਜਦੋਂ ਸੌਣ ਲੱਗੀ ਤਾਂ ਸੌਣ ਤੋਂ ਪਹਿਲਾਂ ਪੂਰੀ ਤਰ੍ਹਾਂ ਡਰੀ ਪਈ ਸੀ। ਉਹਨੂੰ ਲੱਗਦਾ ਸੀ ਕਿ ਜਿਹੜਾ ਭੂਤ ਉਹਨੇ ਦੇਖਿਆ, ਅੱਜ ਸੁਪਨੇ ਵਿੱਚ ਵੀ ਉਹਨੇ ਉਹਨੂੰ ਆਣ ਕੇ ਡਰਾਉਣਾ। ਅਗਲੇ ਦਿਨ ਚੰਨੀ ਦੇ ਦਾਦਾ ਜੀ ਨੇ ਤਿੰਨਾਂ ਨੂੰ ਬੁਲਾਇਆ। ਦਾਦਾ ਜੀ ਹੱਸਦੇ ਹੋਏ ਬੋਲੇ, ਆਓ ਬੱਚਿਓ, ਤੁਹਾਨੂੰ ਮੈਂ ਭੂਤ ਦਿਖਾਵਾਂ ਜਿਹੜਾ ਤੁਸੀਂ ਕੱਲ੍ਹ ਦੇਖਿਆ ਸੀ। ਉਹਨਾਂ ਨੇ ਲਾਗੇ ਹੀ ਨੀਵੀਂ ਪਾ ਕੇ ਖੜ੍ਹੇ ਪਿੰਡ ਦੇ ਹੀ ਇੱਕ ਬੰਦੇ ਵੱਲ ਇਸ਼ਾਰਾ ਕੀਤਾ ਕਿ ਆਹ ਹੈ ਪਤੰਦਰ ਉਹ ਰਾਤ ਵਾਲਾ ਭੂਤ, ਜਿਹੜਾ ਕਿ ਹਵੇਲੀ ਵਿੱਚ ਰਾਤ ਨੂੰ ਕਬੱਡੀ ਦੀ ਤਿਆਰੀ ਕਰਿਆ ਕਰਦਾ ਸੀ। ਡਰਾਉਣੀਆਂ ਕਹਾਣੀਆਂ ਸੁਣ ਸੁਣ ਕੇ ਉਹਨੇ ਮਜ਼ਾਕ ਜਿਹੇ ਦੇ ਵਿੱਚ ਭੂਤ ਵਾਲਾ ਮਾਸਕ ਪਾ ਲਿਆ ਸੀ। ਜਦੋਂ ਚੰਨੀ ਨੇ ਪ੍ਰਤੱਖ ਆਪਣੀ ਅੱਖਾਂ ਦੇ ਸਾਹਮਣੇ ਦੇਖਿਆ ਤਾਂ ਹੁਣ ਉਹਦੇ ਮਨ ਦੇ ਵਿੱਚੋਂ ਡਰ ਨਾਂ ਦੀ ਸ਼ੈ ਪੂਰੀ ਤਰ੍ਹਾਂ ਗਾਇਬ ਹੋ ਗਈ। ਫਿਰ ਉਹਨੇ ਸੋਚਿਆ ਕਿ ਸੱਚਮੁੱਚ ਭੂਤ ਸਿਰਫ ਸਾਡੀ ਸੋਚ ਦੇ ਵਿੱਚ ਹੁੰਦੇ ਨੇ। ਜਦੋਂ ਸੱਚ ਸਾਹਮਣੇ ਆ ਜਾਂਦਾ ਤਾਂ ਸਾਰੇ ਦੇ ਸਾਰੇ ਡਰ ਖਤਮ ਹੋ ਜਾਂਦੇ ਨੇ। ਜਿਹੜੀ ਚੰਨੀ ਬੇਹੱਦ ਡਰਪੋਕ ਹੋਇਆ ਕਰਦੀ ਸੀ, ਹੁਣ ਉਹੀ ਚੰਨੀ ਹਨੇਰੀ ਰਾਤ ਨੂੰ ਵੀ ਡਰਦੀ ਨਹੀਂ। ਸਗੋਂ ਪਿੰਡ ਦੇ ਹੋਰ ਬੱਚੇ ਵੀ ਉਹਦੇ ਕੋਲੋਂ ਬਹੁਤ ਕੁਝ ਸਿੱਖਣ ਆਉਣ ਲੱਗ ਪਏ। ਸੋ ਬੱਚਿਓ, ਇਸ ਕਹਾਣੀ ਤੋਂ ਸਾਨੂੰ ਸੁਨੇਹਾ ਮਿਲਦਾ ਹੈ ਕਿ ਡਰ ਨਾਮ ਦੀ ਸ਼ੈ ਸਿਰਫ ਉੱਥੇ ਹੁੰਦੀ ਹੈ ਜਿੱਥੇ ਅਗਿਆਨਤਾ ਹੋਵੇ। ਜਿੱਥੇ ਗਿਆਨ ਹੁੰਦਾ ਹੈ, ਉੱਥੇ ਡਰ ਨਾਂ ਦੀ ਸ਼ੈ ਬਿਲਕੁਲ ਪੂਰੀ ਤਰ੍ਹਾਂ ਖਤਮ ਹੋ ਜਾਂਦੀ ਹੈ।